ਸਤਿ ਸ਼੍ਰੀ ਅਕਾਲ ਵੀਰੋ, ਅੱਜ ਮੈਂ ਤੁਹਾਨੂੰ ਬਾਰਿਸ਼ ਦੇ ਮੌਸਮ 'ਚੋਂ ਮੁਰਗੀ ਕਿਵੇਂ ਪਾਲੀ ਜਾਂਦੀ ਹੈ ਸਾਰੀ ਗੱਲਬਾਤ ਦੱਸਾਂਗਾ। ਵੀਡੀਓ ਨੂੰ ਪੂਰਾ ਦੇਖਣਾ, ਲਾਈਕ ਕਮੈਂਟ ਸ਼ੇਅਰ ਕਰਨਾ ਤਾਂ ਜੋ ਹੋਰ ਅੱਗੇ ਵੀਰਾਂ ਨੂੰ ਪਤਾ ਚੱਲ ਸਕੇ ਕਿ ਬਾਰਿਸ਼ ਦੇ ਮੌਸਮ 'ਚ ਮੁਰਗੀ ਕਿਵੇਂ ਪਾਲੀ ਜਾਂਦੀ ਹੈ। ਹੁਣੇ ਹੁਣੇ ਬਾਹਰ ਕਾਫੀ ਬਾਰਿਸ਼ ਪਈ, ਅੱਧਾ ਘੰਟਾ ਪੂਰੇ ਬਾਰਿਸ਼ ਪੈਂਦੀ ਰਹੀ। ਜੇ ਹੋਰ ਅੱਧਾ ਘੰਟਾ ਪੈ ਜਾਂਦੀ ਤਾਂ ਮੁਰਗੀਆਂ ਦਾ ਬਹੁਤ ਬੁਰਾ ਹਾਲ ਹੋਣਾ ਸੀ। ਇਸ ਕਰਕੇ ਰੱਬ ਦੀ ਖੈਰ ਹੈ, ਬਾਰਿਸ਼ ਰੁਕ ਗਈ ਤਾਂ ਮੁਰਗੀਆਂ ਸਹੀ ਸਲਾਮਤ ਫਾਰਮ ਅੰਦਰ ਖਾ ਪੀ ਰਹੀਆਂ ਹਨ ਤਾਂ ਤੁਰ ਰਹੀਆਂ ਹਨ। ਆਹ ਦੇਖੋ, ਤੁਹਾਨੂੰ ਬਾਰਿਸ਼ 'ਚ ਬਾਰਿਸ਼ ਨੇ ਨੁਕਸਾਨ ਕੀਤਾ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਫਾਰਮ ਦੇ ਆਲੇ ਦੁਆਲੇ ਪਰਦੇ ਵੀ ਲਗਾਏ ਸੀ। ਇਹ ਸਾਰਾ ਫਾਰਮ ਦੇ ਆਲੇ ਦੁਆਲੇ ਪਰਦਾ ਲੱਗਾ ਹੋਇਆ ਹੈ, ਪਰ ਇਧਰੋਂ ਲਹਿੰਦੇ ਦੇ ਵੱਲੋਂ ਬਾਰਿਸ਼ ਪਈ ਤਾਂ ਬਾਰਿਸ਼ ਦੀਆਂ ਕਣੀਆਂ ਅੰਦਰ ਵਾਛੜ ਅੰਦਰ ਆਉਂਦੀ ਰਹੀ, ਜੋ ਕਿ ਪਰਦੇ ਦੇ ਨਾਲ ਵੱਜ ਕੇ ਤੇ ਫਾਰਮ ਅੰਦਰ ਗਿੱਲਾ ਹੋ ਗਿਆ। ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਗਿੱਲਾ ਵਿਛਾਵਣ ਹੋਣ ਦੇ ਕੀ ਨੁਕਸਾਨ ਹਨ। ਜੇ ਤੁਸੀਂ ਗਿੱਲਾ ਫਾਰਮ ਹੋ ਜਾਵੇ ਦੀਆਂ ਬਿਮਾਰੀਆਂ ਤੇ ਹੋਰ ਗੱਲਾਂ ਬਾਤ ਦੱਸੀਆਂ ਹਨ, ਤੁਸੀਂ ਉਹ ਪਿਛਲੀ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ। ਤਾਂ ਤੁਹਾਨੂੰ ਬਾਰਿਸ਼ ਦੇ ਮੌਸਮ ਵਿੱਚ ਦੱਸ ਦੇਣਾ ਚਾਹੁੰਦਾ ਹਾਂ ਕਿ ਬਾਰਿਸ਼ ਨੇ ਬਹੁਤ ਹੀ ਫਾਰਮ ਦਾ ਬੁਰਾ ਹਾਲ ਕੀਤਾ। ਦੇਖੋ, ਪਾਣੀ ਬਾਰਿਸ਼ ਦਾ ਅੰਦਰ ਆ ਗਿਆ ਹੈ ਤਾਂ ਫਾਰਮ ਗਿੱਲਾ ਹੋ ਗਿਆ ਹੈ। ਜਿਵੇਂ ਵੀ ਮੁਰਗੀ ਇਸ ਗਿੱਲੀ ਜਗ੍ਹਾ ਉੱਪਰ ਬੈਠੇਗੀ ਤਾਂ ਮੁਰਗੀ ਨੂੰ ਕਾਫੀ ਬਿਮਾਰੀਆਂ ਲੱਗ ਜਾਣਗੀਆਂ, ਮੁਰਗੀ ਨੂੰ ਠੰਡ ਲੱਗ ਜਾਵੇਗੀ, ਮੁਰਗੀ ਨੂੰ ਇਨਫੈਕਸ਼ਨ ਹੋ ਜਾਵੇਗੀ, ਤਾਂ ਮੁਰਗੀ ਦਾ ਲੀਵਰ ਫੁੱਲ ਜਾਵੇਗਾ। ਜਿਵੇਂ ਕਿ ਮੁਰਗੀ ਦੇ ਲੀਵਰ ਨੂੰ ਸੋਜ ਆ ਜਾਵੇਗੀ ਤਾਂ ਮੁਰਗੀ ਆਪਣੇ ਆਪ ਕੁਝ ਘੰਟਿਆਂ ਬਾਅਦ ਰਹੇਗੀ ਤੇ ਖੜ੍ਹੀ ਖਲੋਤੀ ਮਰ ਜਾਵੇਗੀ। ਇਸ ਕਰਕੇ ਵੀਰੋ, ਬਾਰਿਸ਼ ਦੇ ਮੌਸਮ ਵਿੱਚ ਬਹੁਤ ਹੀ ਖਾਸ ਧਿਆਨ ਦੇਣ ਵਾਲੀ ਗੱਲ ਹੈ ਕਿ ਬਾਰਿਸ਼ ਦੇ ਮੌਸਮ ਵਿੱਚ ਫਾਰਮ ਦੇ ਅੰਦਰ ਪਾਣੀ ਨਹੀਂ ਆਉਣਾ ਚਾਹੀਦਾ, ਵਿਛਾਵਨ ਗਿੱਲਾ ਨਹੀਂ ਹੋਣਾ ਚਾਹੀਦਾ, ਸੁੱਕਾ ਵਿਛਾਵਨ ਹੋਣਾ ਚਾਹੀਦਾ ਹੈ, ਤਾਂ ਹੀ ਤੁਹਾਡੀ ਮੁਰਗੀ ਸਹੀ ਸਲਾਮਤ ਰਹਿ ਸਕਦੀ ਹੈ। ਜਿਵੇਂ ਫਾਰਮ ਅੰਦਰ ਛੱਤ ਵੀ ਚੋਂਦੀ ਹੈ, ਤਾਂ ਤੁਸੀਂ ਛੱਤ ਦਾ ਵੀ ਧਿਆਨ ਰੱਖਦੇ ਰਹੋ ਬਾਰਿਸ਼ ਦੇ ਸਮੇਂ। ਇਹ ਨਾ ਹੋਵੇ ਕਿ ਤੁਸੀਂ ਮੁਰਗੀਆਂ ਤਾਂ ਪਾਲ ਲਈਆਂ, ਪਰ ਫਾਰਮ 'ਤੇ ਬਾਰਿਸ਼ ਦੇ ਟਾਈਮ ਗੇੜਾ ਨਾ ਲਾਇਆ, ਤਾਂ ਤੁਹਾਨੂੰ ਬਹੁਤ ਹੀ ਵੱਡਾ ਨੁਕਸਾਨ ਹੋ ਸਕਦਾ ਹੈ। ਛੱਤ ਬਾਰਿਸ਼ ਦੇ ਸਮੇਂ ਚੋ ਵੀ ਸਕਦੀ ਹੈ ਜਾਂ ਹੋਰ ਅੰਦਰ ਬਾਰਿਸ਼ ਦਾ ਪਾਣੀ ਆ ਸਕਦਾ ਹੈ, ਤਾਂ ਗਿੱਲਾ ਵਿਛਾਉਣ ਹੋਣ ਕਰਕੇ ਤੁਹਾਡੇ ਮੁਰਗੀਆਂ ਨੂੰ ਬਿਮਾਰੀਆਂ ਵੀ ਲੱਗ ਜਾ ਸਕਦੀਆਂ ਹਨ। ਇਸ ਕਰਕੇ ਵੀਰੋ, ਖਾਸ ਧਿਆਨ ਦੇਣ ਵਾਲੀ ਗੱਲ ਹੈ ਕਿ ਬਾਰਿਸ਼ ਦੇ ਮੌਸਮ 'ਚੋਂ ਸਮੇਂ ਸਮੇਂ ਸਿਰ ਮੁਰਗੀ ਦੀ ਦੇਖ ਰੇਖ ਕਰਦੇ ਰਹਿਣਾ ਚਾਹੀਦਾ ਹੈ ਕਿ ਤੁਹਾਡੀ ਮੁਰਗੀ ਸਹੀ ਸਲਾਮਤ ਬਾਰਿਸ਼ ਦੇ ਮੌਸਮ 'ਚੋਂ ਰਹਿ ਸਕੇ। ਇਸ ਕਰਕੇ ਜਿੱਥੇ ਵੀ ਕੋਈ ਪਰਦਾ ਘੱਟ ਲੱਗਿਆ ਹੋਇਆ ਹੈ, ਉੱਥੇ ਹੋਰ ਉੱਪਰ ਪਰਦੇ ਲਗਾ ਦਿਓ, ਤਾਂ ਜੋ ਬਾਰਿਸ਼ ਦਾ ਪਾਣੀ ਅੰਦਰ ਆ ਕੇ ਮੁਰਗੀਆਂ ਨੂੰ ਖਰਾਬ ਨਾ ਕਰ ਸਕੇ। ਤਾਂ ਇੱਧਰ ਮੁਰਗੀਆਂ ਬਾਰਿਸ਼ ਦੇ ਸਮੇਂ ਇਕੱਠੀਆਂ ਵੀ ਹੋਈਆਂ ਸੀ। ਠੰਡ ਕਾਰਨ ਮੁਰਗੀਆਂ ਇਕੱਠੀਆਂ ਆਪਣੇ ਆਪ ਹੋ ਜਾਂਦੀਆਂ ਹਨ, ਤਾਂ ਇੱਕ ਦੂਜੀ ਦੇ ਉੱਪਰ ਚੜ੍ਹ ਕੇ ਮਰ ਵੀ ਸਕਦੀਆਂ ਹਨ। ਤਾਂ ਤੁਸੀਂ ਵੀਰੋ, ਬਾਰਿਸ਼ ਦੇ ਸਮੇਂ ਵਿੱਚ ਧਿਆਨ ਰੱਖਦੇ ਰਹਿਣਾ ਚਾਹੀਦਾ ਹੈ ਕਿ ਮੁਰਗੀਆਂ ਇੱਕ ਇਕੱਠੀਆਂ ਹੋ ਕੇ ਇੱਕ ਦੂਜੇ ਦੇ ਉੱਪਰ ਚੜ੍ਹ ਕੇ ਮਰ ਨਾ ਜਾਣ। ਇਸ ਕਰਕੇ ਵੀਰੋ, ਜਿੰਨਾ ਵੀ ਹੋ ਸਕੇ ਬਾਰਿਸ਼ ਦੇ ਮੌਸਮ 'ਚ ਮੁਰਗੀ ਦੀ ਦੇਖ ਰੇਖ ਕਰਦੇ ਰਹਿਣਾ ਚਾਹੀਦਾ ਹੈ। ਤੁਹਾਨੂੰ ਇੱਧਰ ਅੱਗੇ ਦਿਖਾਉਂਦੇ ਹਾਂ। ਆਹ ਦੇਖੋ, ਬਾਰਿਸ਼ ਦੇ ਮੌਸਮ 'ਚ ਮੁਰਗੀਆਂ ਇੱਥੇ ਇਕੱਠੀਆਂ ਹੋਈਆਂ ਸੀ ਠੰਡ ਕਾਰਨ। ਮੁਰਗੀਆਂ ਨੂੰ ਠੰਡ ਵੀ ਲੱਗ ਗਈ ਹੈ, ਤਾਂ ਇੱਕ ਦੂਜੇ ਦੇ ਉੱਪਰ ਚੜ੍ਹੀਆਂ ਵੀ ਹੈਗੀਆਂ ਸੀ। ਰੱਬ ਖੈਰ ਕਰੇ ਕਿ ਬਾਰਿਸ਼ ਰੁਕ ਗਈ ਤੇ ਧੁੱਪ ਚੜ੍ਹ ਗਈ। ਇੱਧਰ ਦੇਖੋ, ਬਾਹਰ ਧੁੱਪ ਵੀ ਚੜ੍ਹ ਗਈ। ਤਾਂ ਜਿਵੇਂ ਜਿਵੇਂ ਮੁਰਗੀ ਨੂੰ ਸਰੀਰ ਦੀ ਗਰਮੈਸ਼ ਵੱਜੀ ਤਾਂ ਹੁਣ ਇਹ ਇੱਕ ਦੂਜੇ ਤੋਂ ਮੁਰਗੀਆਂ ਅਲੱਗ ਹੋ ਗਈਆਂ ਹਨ। ਜੇ ਇੱਦਾਂ ਇਕੱਠੀਆਂ, ਜਿਵੇਂ ਸਾਹਮਣੇ ਦੇਖ ਰਹੇ ਹੋ ਵੀਡੀਓ 'ਚੋਂ, ਇੱਦਾਂ ਮੁਰਗੀਆਂ ਜੇ ਇਕੱਠੀਆਂ ਹੋ ਜਾਣ ਤਾਂ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਮੁਰਗੀਆਂ ਮਰ ਵੀ ਸਕਦੀਆਂ ਹਨ। ਇਸ ਗੱਲ ਦਾ ਵੀਰੋ ਖਾਸ ਧਿਆਨ ਦਿਓ। ਤੁਹਾਨੂੰ ਹੁਣ ਵੀਡੀਓ 'ਚ ਸਾਰਾ ਕੁਝ ਦੱਸ ਦਿੱਤਾ ਹੈ, ਬਾਰਿਸ਼ ਦੇ ਮੌਸਮ ਵਿੱਚ ਕਿਵੇਂ ਮੁਰਗੀ ਪਾਲਣੀ ਚਾਹੀਦੀ ਹੈ, ਤਾਂ ਬਾਰਿਸ਼ ਦੇ ਮੌਸਮ 'ਚ ਸਮੇਂ ਸਮੇਂ ਸਿਰ ਕਿਵੇਂ ਧਿਆਨ ਦੇਣਾ ਚਾਹੀਦਾ ਹੈ। ਇਸ ਕਰਕੇ ਵੀਰੋ, ਜੇ ਤੁਸੀਂ ਮੁਰਗੀ ਫਾਰਮ ਦਾ ਧਿਆਨ ਰੱਖੋਗੇ ਬਾਰਿਸ਼ ਦੇ ਮੌਸਮ 'ਚੋਂ ਤਾਂ ਤੁਸੀਂ ਜ਼ਰੂਰ ਸਫਲ ਹੋਵੋਗੇ। ਇਹ ਵੀਡੀਓ ਨੂੰ ਅੱਗੇ ਲਾਈਕ, ਕਮੈਂਟ ਔਰ ਸ਼ੇਅਰ ਕਰਨਾ ਤਾਂ ਜੋ ਹੋਰ ਸੱਜਣ ਮਿੱਤਰਾਂ ਨੂੰ ਵੀ ਪਤਾ ਚੱਲ ਸਕੇ ਕਿ ਵਾਕਿਆ ਬਾਰਿਸ਼ ਦੇ ਮੌਸਮ ਵਿੱਚ ਮੁਰਗੀ ਕਿਵੇਂ ਪਾਲੀ ਜਾਂਦੀ ਹੈ। ਹੁਣ ਮੁਰਗੀਆਂ ਹੱਸ ਖੇਡ ਰਹੀਆਂ ਹਨ ਤੇ ਖਾ ਪੀ ਰਹੀਆਂ ਹਨ। ਇਕੱਠੀਆਂ ਤਾਂ ਦੇਖੋ ਕਾਫੀ ਹੋਈਆਂ ਹਨ, ਪਰ ਹੁਣ ਨਿਖੜ ਗਈਆਂ ਹਨ।